ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ welcome back to our new vlog. ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਤੇ ਅੱਜ ਫੇਰ ਆਪਾਂ ਚੱਲੇ ਹਾਂ ਕਿਸੇ ਕੰਮ ਹੀ, ਕੋਈ ਵੀ ਮਤਲਬ ਆਪਣੇ ਕੰਮਾਂ ਨੂੰ ਲੈ ਕੇ ਜ਼ਿਆਦਾਤਰ ਵਲੌਗਿੰਗ ਆ ਰਹੀ ਆ।
ਹੂੰ ਹੂੰ ਹੂੰ।
ਤੇ ਮੈਂ ਕਿਹਾ ਨਾਲ ਦੀ ਨਾਲ ਹੀ ਵਲੌਗ ਜਿਹੜਾ ਉਹ ਸਟਾਰਟ ਕਰਦੇ ਆ।
ਕਾਲੋਂ ਬੱਸ ਕਿੱਥੇ ਵੜੀ ਆ?
ਤੇ
ਇਹ ਤੇ ਚੱਲਦੀ ਪਿੰਡ ਸਾਡੇ ਨੂੰ ਜਾਂਦੀ।
ਉਧਰ ਰੋਕਤੀ ਹੋਣੀ ਇੱਥੇ।
ਉਹੀ ਆ।
ਤੇ ਆਪਣਾ ਉਧਰਲੀ ਸਾਈਡ ਤੋਂ ਰਾਹ ਜਿਹੜਾ ਹੋ ਗਿਆ ਸੀ ਖਰਾਬ, ਲੰਘਣ ਵਾਸਤੇ ਵੀ ਨਹੀਂ ਜਗ੍ਹਾ ਹੈਗੀ। ਤੇ ਹੁਣ ਅਸੀਂ ਆਪਣਾ ਰਸਤਾ ਜਿਹੜਾ ਉਹ ਅੱਜ ਚੇਂਜ ਕੀਤਾ ਏ।
ਭਾਵੇਂ ਇੱਥੇ ਵੀ ਪੱਥਰ ਹੋਵੇ, ਟਾਇਰਾਂ ਦੀ ਜੱਕਣਾ ਵੱਢੀ ਜਾਂਦੀ ਸਾਰੀ।
ਤੇ ਅਸੀਂ ਪਹੁੰਚ ਗਏ ਆ
ਨਹੀਂ ਆਵੇ ਸਕੂਟਰੀ ਆ।
ਨਾ ਆਵੇ, ਉਰਲੇ ਰਾਹ ਥਾਣੀ ਆਉਣ ਡਈ ਯਾਰ ਸਕੂਟਰੀ।
ਇੱਧਰ ਨੂੰ।
ਤੂੰ ਪਰਾਂ ਜਾਣਾ।
ਨਹੀਂ,
ਨਹੀਂ, ਠੀਕ ਹੀ ਠੀਕ ਹੀ। ਪਾਣੀ ਪਾਣੀ ਦੀ ਕੋਈ ਗੱਲ ਨਹੀਂ ਆ।
ਇਸੇ ਰਾਹ ਨੂੰ ਜਾਣਾ ਵਾ।
ਆ ਵੇ ਕਾ ਵੀ ਆਉਂਦਾ ਨਾ ਨਾਲ।
ਪਿੱਛੇ ਜ਼ਿਆਦਾ ਖਰਾਬ ਸੀ। ਹਾਂ, ਚੈੱਕ ਕਰੋ ਨੇ ਗਾਇਸ, ਚੈੱਕ ਕਰੋ ਨੇ ਰਾਹ ਪਿੱਛੇ,
ਹਾਂ, ਪਿੱਛੇ ਤੇ ਜੇ ਤਾਜ਼ਾ ਹੀ ਬਣਿਆ।
ਨਹੀਂ, ਮਿੱਟੀ ਪਈ ਹੈ।
ਇੱਧਰ ਜ਼ਿਆਦਾ ਖਰਾਬ ਹੈ ਕੰਮ।
ਆ ਇੱਧਰ ਤਾਂ ਠੀਕ।
ਇੱਧਰ ਬਣ ਡਿਆ, ਇੱਧਰ ਉਹ ਚਲ ਗਿਆ ਏ।
ਉਹਦਾ ਵਾਲ ਜ਼ਿਆਦਾ ਮਾਰਨਾ ਪੈਣਾ।
ਹਾਂ, ਉਧਰ ਗੱਡੀ ਜੀ ਚਲ ਗਈ ਜੇ ਪ੍ਰਭ, ਉਹ ਪਾਣੀ ਵਾਲੀ।
ਕਿਹੜੀ ਕਿਹੜੀ ਗੱਡੀ? ਆਹੋ ਆਹੋ, ਗਾੜੀ ਬਣ ਡਿਆ ਪਿਆ ਨਾ, ਆ ਬਣ ਜਾਣਾ ਵਾ, ਟੁੱਟਾ ਬੜਾ ਹੀ ਰਾਹ।
ਹਾਂ।
ਚਲੋ ਥੋੜੀ ਜਿਹੀ ਦਿੱਕਤ ਤੇ ਆਉਂਦੀ ਪਰ ਚੰਗਾ ਬਣ
ਆ ਭਾਈ ਦੇ ਨਾ ਕਿਤੇ ਡਿੱਗ ਪੈਣ ਸਾਰੇ ਡੱਬੂ ਜੇ।
ਹੂੰ ਸਭ
ਉਹ ਰਹੀ ਹੈ ਗੱਡੇ ਕੋਲ ਵਿੱਚ
ਹੈ।
ਆਹ ਰੱਖ ਲੇਗਾ।
ਅਵਿਰਾਜ ਆਪਣਾ ਸੁੱਤਾ ਪਿਆ, ਰਬਾਬ ਆਪਣੀ ਸਕੂਲ ਗਈ ਆ ਤੇ ਅਵਿਰਾਜ ਵੈਸੇ ਨਾਲ ਹੀ ਆ ਸਾਡੇ। ਉਹ ਪਿੱਛੇ ਲੱਭਣਾ ਨਹੀਂ ਤੁਹਾਨੂੰ ਉਹਨਾਂ ਨੇ।
ਯਾ।
ਐ ਦਿਖਣਾ ਵੀ ਨਹੀਂ।
ਤੇ ਅਸੀਂ ਚੱਲਦੇ ਆ, ਨਾਲ ਨਾਲ ਵਲੌਗ ਨੂੰ ਕੰਟੀਨਿਊ ਕਰਾਂਗੇ ਤੇ ਵਲੌਗ ਦੇ ਨਾਲ ਲਾਸਟ ਤੱਕ ਇਦਾਂ ਹੀ ਜੁੜੇ ਰਹੋ।
ਜਰਾ ਬੋਤਲ ਖਾਲੀ ਸੁੱਟ ਹਾਂ।
ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਕਿਹੜੀ?
ਕੋਲਡ ਡਰਿੰਕ ਆ ਇਹ ਚ ਖਾਲੀ ਆ।
ਆਹ ਛੱਡੀ ਮੈਂ ਜਦੋਂ ਦਾ ਤੈਨੂੰ ਉੱਥੇ ਤਾਰਿਆ ਸੀ, ਮੈਨੂੰ ਖਿੱਚ ਬੜੀ ਚੜੀ, ਮੈਂ ਪੀਂਦਾ ਗਿਆ ਹੌਲੀ ਹੌਲੀ।
ਓਏ,
ਲੜਾਈ ਝਗੜੇ ਚੱਲਦੇ ਰਹਿਣੇ।
ਮੇਰਾ ਉਹਦਾ ਨੈਟ ਬੰਦ ਸੀ, ਨਹੀਂ ਤੇ ਬੇੜਾ ਤੈਨੂੰ ਮੈਂ ਗਰਕਾਉਣਾ ਚੰਗਾ ਸੀ, ਮੈਂ ਫੋਨ ਹੀ ਕਰੀ।
ਗਾਇਸ, ਪਿਛਲੇ ਵਲੌਗ ਵਿੱਚ ਤੁਸੀਂ ਵੇਖਿਆ ਹੋਣਾ ਕਿ ਮੈਂ ਗਈ ਸੀ ਜਿੱਦਾਂ ਮਤਲਬ ਆਪਣੇ ਸਟਾਫ ਨੂੰ ਉੱਥੇ ਹਨਾ ਮਤਲਬ ਦੇਣ ਵਧਾਈ, ਤੇ ਇਹ ਥੋੜਾ ਜਿਹਾ ਮਤਲਬ ਗੱਡੀ ਵਿੱਚ ਰਹਿਣ ਕਰਕੇ ਤੇ ਲੜਾਈ ਚੱਲ ਪਈ ਸੀ ਆਉਂਦੇ ਆਉਂਦੇ ਹੀ ਤੇ ਵਲੌਗ
ਘੰਟਾ ਕਿਹੜਾ ਕਿ ਭਈ ਮੈਂ ਪੀਏ ਆ, ਤੇਰਾ ਪੀਏ ਜਾਂ ਡਰਾਈਵਰ ਆ ਕਿਹੜਾ ਬਵੇ।
ਫਿਰ ਚੱਲ ਗਿਆ ਇਦਾਂ ਹੀ, ਮਤਲਬ ਡਿਊਟੀ ਨੂੰ ਲੈ ਕੇ ਕਿੱਦਾਂ ਜੋ ਵੀ ਹਨਾ ਗੱਲਾਂ ਬਾਤਾਂ ਹੁੰਦੀਆਂ ਨੇ, ਕਿੱਦਾਂ ਕਰਨੀ ਆ, ਕੀ ਕਰਨਾ ਵਾ, ਬੜੀਆਂ ਗੱਲਾਂ ਸੀ, ਸਾਰੀਆਂ ਡਿਸਕਸ਼ਨ ਕਰਨੀਆਂ ਸੀ ਤੇ ਇਸ ਕਰਕੇ ਲੇਟ ਹੋ ਗਏ।
ਉਹਦਾ ਮੈਂ ਉਧਰੋਂ ਦੀ ਗਿਆ ਹਾਂ ਤੈਨੂੰ ਸਕੂਟਰੀ ਤੇ ਉੱਧਰੋਂ।
ਉਧਰ ਨੂੰ ਵੀ ਚੱਲ ਜਾਂਦਾ ਵਾ ਕਿ।
ਉਹ ਕੱਚਾ ਯਾਰ ਆ।
ਤੇ ਚਲੋ ਚੱਲਦੇ ਆਂ ਤੇ ਫਿਰ ਅੱਗੇ ਜਾ ਕੇ ਚੱਲਿਆ ਹੀ ਬਰਬਾਦ ਹੋਣਾ। ਉਹ ਵੀਰ ਰੁਕ ਜਾ, ਰੁਕ ਜਾ ਵੀਰ, ਬਰਬਾਦੀ ਦਾ ਰਾਹ ਹੀ।
ਲੈ ਅਗਲਾ ਲੈ ਐਵੇਂ ਰੁਕ ਜੀ, ਤੂੰ ਨਹੀਂ ਹੋਈ ਬਰਬਾਦ।
ਅਸੀਂ ਤੇ ਹੋ ਗਏ, ਹੁਣ ਦੂਜੇ ਨੂੰ ਤਾਂ ਸਲਾਹ ਦੇਈਏ ਚੰਗੀ ਦੀ। ਨਾ ਨਾ ਵੀਰ, ਇਹ ਕੰਮ ਨਹੀਂ ਕਰਨਾ, ਇਹ ਕੰਮ ਬਿਲਕੁਲ ਨਾ ਕਰੋ, ਭੁੱਲ ਕੇ ਵੀ ਨਾ ਕਰੋ,
ਹਾਂ, ਤੂੰ ਵੀ ਤਾਂ ਬਰਬਾਦ ਹੀ ਹੋਈ।
ਅਰੇ ਹਨਾ
ਪਛਤਾਓਗੇ, ਰੋਵੋਗੇ।
ਫੇਰ
ਕਰਾ ਲਿਆ ਤਾਂ ਹੁਣ
ਓਹੋ, ਕਰਾ ਕੇ ਪਤਾ ਲੱਗਦਾ ਨਾ। ਅਸੀਂ ਉਹਨੂੰ ਪਹਿਲਾਂ ਹੀ ਦੱਸਣ ਦੇ ਵੀ ਨਾ ਵੀਰ ਨਾ।
ਤੇ ਉਹਨੂੰ ਵੀ ਕਰਾ ਕੇ, ਨਹੀਂ ਤੇ ਉਹਨੂੰ ਵੀ ਕਰਾ ਕੇ ਪਤਾ ਕਰ ਹੀ ਲੈਂਦੇ।
ਬਹੁਤ ਪੈਂਦੀਆਂ ਨੇ ਮਹਿੰਗੀਆਂ,
ਓਏ ਹੋਏ,
ਮਹਿੰਗੇ ਭਾਅ ਵਿਕਦੀਆਂ।
ਸਾਲ ਕੀ ਆ, ਮੁੜ ਕੇ ਨਿਆਣੇ ਖਡਾਉਣੇ ਆ।
ਹਾਂ, ਉਹ ਵੀ ਕਿਹੜੇ ਸੌਖੇ ਕਢਾਉਣੇ।
ਉਹ ਵੀ ਜ਼ਰੂਰੀ ਹੈ ਭਰਾ।
ਨਹੀਂ ਤੇ ਲੋਕਾਂ ਦਾ ਤੇ ਅੱਜ ਕੱਲ ਇਦਾਂ ਦਾ ਸਿਸਟਮ ਹੋ ਗਿਆ ਕਿ ਵਿਚਾਰੇ ਜੇ ਕਿਸੇ ਦੇ ਧੀ ਆ ਤੇ ਤਾਂ ਵੀ ਨਹੀਂ ਜੀਣ ਦਿੰਦੇ, ਤੇ ਜੇ ਵਿਚਾਰੇ ਕਿਸੇ ਦੇ ਨਹੀਂ ਆ ਤੇ ਤਾਂ ਵੀ ਨਹੀਂ ਜੀਣ ਦਿੰਦੀ ਦੁਨੀਆ। ਦੁਨੀਆ ਦਾ ਕੰਮ ਹੀ ਇਹ ਆ, ਬਸ ਅਗਲੇ ਬੰਦੇ ਨੂੰ ਗੱਲਾਂ ਕਰਦੇ ਰਹਿਣਾ, ਕਰਦੇ ਰਹਿਣਾ, ਕਰਦੇ ਰਹਿਣਾ, ਆਪਣੇ ਘਰ ਵੱਲ ਝਾਤੀ ਨਹੀਂ ਕੋਈ ਮਾਰਦਾ। ਤੇ ਬਾਕੀ ਇਹ ਹੁੰਦਾ ਕਿ ਪਰਮਾਤਮਾ ਦੀ ਦੇਣ ਹੁੰਦਾ ਸਭ ਕੁਝ। ਪਰਮਾਤਮਾ ਕਿਸੇ ਨੂੰ ਵੀ ਕਿਸੇ ਵੀ ਚੀਜ਼ ਤੋਂ ਵਾਂਝਿਆ ਨਹੀਂ ਰੱਖਦਾ। ਕਈ ਵਾਰੀ ਸਾਡੇ ਮਾੜੇ ਕਰਮ, ਪਿਛਲੇ ਕਰਮਾਂ ਦਾ ਲੇਖਾ ਅੱਗੇ ਆ ਜਾਂਦਾ। ਬਾਕੀ ਜਿਹੜੇ ਇਨਸਾਨ ਨੂੰ ਪਤਾ ਵਾ ਕਿ ਬੱਚੇ
ਹੂੰ।
ਜ਼ਿੰਦਗੀ ਦੇ ਵਿੱਚ ਬਹੁਤ ਕੁਛ ਨੇ ਹਨਾ, ਹੋਣੇ ਵੀ ਚਾਹੀਦੇ ਨੇ। ਜੇ ਬੱਚੇ ਨਾ ਹੋਣ ਤੇ ਬੜਾ ਬੜਾ ਕੁਝ ਸੁਣਨਾ ਸਹਿਣਾ ਪੈਂਦਾ ਵਾ। ਪਰ ਵਾਹਿਗੁਰੂ ਇਦਾਂ ਦਾ ਕਿਸੇ ਤੇ ਟਾਈਮ ਨਾ ਲਿਆਵੇ। ਪਰਮਾਤਮਾ ਸਾਰਿਆਂ ਦੀ ਸੁਣੇ, ਸਾਰਿਆਂ ਦੀਆਂ ਝੋਲੀਆਂ ਭਰੇ। ਤੇ ਵਾਹਿਗੁਰੂ ਅੱਗੇ ਹੀ ਅਰਦਾਸ ਕਰਦੇ ਆ, ਨਾ ਕਦੀ ਮਾੜਾ ਸੋਚਿਆ, ਨਾ ਕਰਨਾ ਵਾ ਤੇ ਨਾ ਹੀ ਕਦੀ ਸੋਚਣਾ ਵਾ। ਸਹੀ ਹੈ ਕਿ ਨਹੀਂ? ਬਾਕੀ ਕਿਸੇ ਦੀ ਸੋਚ ਨਾਲ ਵੀ ਹਨਾ, ਚਲੋ ਕਿਸੇ ਦੀ ਲਾਈਫ 'ਚ ਵਾਧਾ ਘਾਟਾ ਹੋ ਵੀ ਸਕਦਾ, ਪਰ ਨਹੀਂ, ਇਹ ਚੀਜ਼ ਜਿਹੜੀ ਬਹੁਤ ਜ਼ਰੂਰੀ ਹੁੰਦੀ ਹੈ ਜ਼ਿੰਦਗੀ 'ਚ।
ਸਾਰੇ ਵਿਆਹ ਚੱਲੇ ਤਿਆਰ।
ਆਹੋ, ਉਹ ਬਾਈਕ ਵਾਲੇ ਵਿਆਹ ਤੇ ਚੱਲੇ ਆ।
ਜਾਂ ਵਧੀਆ ਤਿਆਰ ਹੋਏ ਹੋਣਗੇ ਤੇ ਵਿਆਹ ਤੇ, ਜੇ ਮੇਰੇ ਵਾਂਗੂ ਪਾਏ ਹੋਣਗੇ ਲੀੜੇ ਤੇ ਫਿਰ ਕਿਆ ਕੰਮ ਚੱਲੇ ਹੋਣੇ। ਨਹੀਂ, ਇਹ ਨਹੀਂ ਵਿਆਹ ਵਾਲੇ, ਨਹੀਂ ਵਿਆਹ ਹੀ ਵਿਆਹ ਵਾਲੇ।
ਵਿਆਹ ਵਾਲੇ। ਲਓ ਜੀ, ਇੱਕ ਵਾਰੀ ਫੇਰ ਤੋਂ ਅਸੀਂ ਪਹੁੰਚ ਗਏ ਆ ਫਰਨੀਚਰ ਵਾਲੀ ਸ਼ਾਪ ਤੇ। ਇੱਧਰ ਸਾਡੇ ਜੱਜ ਸਾਹਿਬ, ਇੱਧਰ ਸਾਡੇ ਸੇਠ ਜੀ ਤੇ ਸਠਾਣੀ।
ਪਰ ਰੇਟ ਨਹੀਂ ਪੁੱਛਣਾ।
ਆਹ ਕਿੰਨੇ ਸੋਹਣੇ ਬੈੱਡ ਮਾਸਟਰ। ਟਾਈਮ ਬੜਾ ਗੁੱਡ ਆ।
ਰੇਟ
ਆਹ ਵੇਖ ਮਾਸੀ,
ਆ ਦੋਵੇਂ ਮਾਰੇ।
ਅਸੀਂ ਲੈਣ ਕੇ ਆਏ ਆ।
ਆ ਜਿਹੜੀ ਆ ਨਾ, ਇਹ ਥੋੜੀ ਵਧੀਆ ਹੋ ਗਈ ਨਾ, ਇਹ ਨਹੀਂ ਲੈਣੀ ਹਲਕੇ ਜਿਹੇ ਚ।
ਆਹ ਮੈਂ ਵਧੀਆ ਲੱਗਦੀ।
ਜਿਹੜੀ ਹਲਕੇ ਲੋਹੇ ਆ ਜੇ ਫਿਰ।
ਉਹ ਹੀ ਗਾਂ ਵਧੀਆ। ਇਹ ਛੋਟੀ ਨਾ ਮਾਸਾ।
ਇਹਦੇ ਚ ਵੱਡੀ ਸਾਈਜ਼ ਨਹੀਂ ਹੈ ਜਿਹੜੀ ਨਾਰਮਲ ਪਹਿਲਾਂ, ਜਿਹੜੀ ਨਾਰਮਲ ਪਹਿਲਾਂ ਚੱਲਦੀ
ਯਾਰ ਆਹ ਬੜੀ ਖੁੱਲੀ ਆ।
ਇਹ ਨਾਰਮਲ ਹੈ।
ਹੁੰਦੀ ਉਹ।
ਹੈਪੀ, ਉਹ ਉਧਰ ਆ।
ਹਾਂ,
ਜਿਹੜੀ ਮੈਂ ਤੁਹਾਨੂੰ ਫੋਟੋ ਪਾਈਆਂ, ਉਹ ਉੱਧਰ।
ਕਿੱਧਰ
ਆ ਤਿੰਨ ਥਾਂ ਵਾਲੀ ਤੇ ਕਰ
ਆ ਸਗੋਂ ਆ ਦੇਖੋ, ਬੂਹੇ ਉੱਤੇ ਪੱਖੇ ਚਲਾਏ।
ਹਾਂ ਦੇਖੋ।
ਵਧੀਆ ਵਧੀਆ
ਹਾਂ ਵੀ ਠੀਕ ਆ। ਇਹਦਾ
ਇਹ
ਉੱਤੇ
ਨਾਲ ਹੈਗਾ ਅੰਦਰੋਂ।
ਉੱਪਰ ਦਾ ਹੀ ਹੈਗਾ ਆ।
ਹਾਂ, ਕੰਬਲ ਕੁੰਬਲ ਰੱਖ ਸਕਦੇ।
ਇਹ ਕੱਲੀ ਸਿੰਗਲ ਹੀ ਆ ਨਾ।
ਪਰ 16,500 ਦੀ ਹੈ।
ਪਰ ਇਹ ਚੰਗੇ ਲੋਹੇ 'ਚ ਹੈ ਨਾ।
ਇਹ ਚੰਗੇ ਚ ਹੈ।
ਉਹ ਚੱਕ ਹੋ ਗਿਆ ਜਿਹੜਾ ਤੁਸੀਂ ਕੀਤਾ ਸੀਗਾ।
ਲੈ।
ਉਹ ਹੋ ਗਿਆ। ਉਹ ਚੱਕ ਹੋ ਗਿਆ।
ਅਸੀਂ ਨੀ ਉਹ ਕੀਤਾ, ਅਸੀਂ ਆਹ ਕੀਤਾ।
ਆ ਕੀਤਾ। ਇੱਕ ਵੇਖ ਗਿਆ, ਦੋ ਹੈਗੇ ਜੀ। ਇਹ ਮੋਰ ਪੰਖੀਆ ਉਹ ਹੈਗਾ ਸੀ ਨਾ, ਉਹ ਨਹੀਂ ਚੰਗਾ।
ਹੱਥ ਨਾ ਇੱਥੇ ਕਰਿਓ।
ਛੋੜ ਛੋੜ।
ਤੇ ਇਹ ਦੋ ਉਦੋਂ ਦੇ ਇਹੀ ਪਏ, ਹੋਰ ਡਿਜ਼ਾਈਨ ਨਹੀਂ ਆਇਆ ਬਾਅਦ ਚ ਕੋਈ?
ਅੱਛਾ। ਖਿੱਚੋ ਜੇ ਥੋੜਾ ਕਿ ਨਹੀਂ? ਹਾਂ।
ਇੱਕ ਉਹ ਪਿੱਛੇ, ਇੱਕ ਉਹ।
ਉਹ ਰੰਗ ਸੋਹਣਾ ਲੱਗਾ ਸੋ।
ਇਹ
ਇਹ ਸਾਡੀ ਰਬਾਬ ਲਈ। ਅੱਛਾ, ਏਦਾਂ ਹੋ ਜਾਂਦਾ ਹੈ। ਹੂੰ। ਠੀਕ ਹੈ, ਵਧੀਆ।
ਉਹਦੇ ਨਾਲ ਹੀ ਤਰ੍ਹਾਂ ਦੇ ਚਾਰ ਕੁਸ਼ਨ ਸੀਗੇ।
ਹੂੰ, ਅੱਛਾ, ਇਹਨਾਂ ਦੋ ਦੋ ਆ।
ਨਾਲ ਇਹਦੇ ਨਾਲ ਦੋ ਹੀ ਆ।
ਹੂੰ।
ਕਲਰ ਕਿਹੜਾ ਸੋਹਣਾ।
ਮੈਨੂੰ ਤੇ ਉਹ ਜ਼ਿਆਦਾ ਸੋਹਣਾ ਲੱਗਾ। ਆ ਜ਼ਿਆਦਾ ਸਰਮਈ।
ਉਹ ਮੈਚ ਨਹੀਂ ਹੋਣਾ ਕਮਰੇ ਨਾਲ।
ਕਿਹੜਾ?
ਆਹ ਤੇ ਫਿਰ ਵੀ ਠੀਕ ਹੈ।
ਤੇ ਨਹੀਂ ਕਲਰ ਤੁਸੀਂ ਦੱਸ ਦਿਓ, ਉਹਨੇ ਬਣਾ ਦੇਣਾ ਵਾ 2 ਦਿਨਾਂ ਚ।
ਹਾਂ।
ਆਹੋ, ਜਾਂ ਕਲਰ ਦੱਸ ਦੋ।
ਇਹਨੂੰ ਮਾੜਾ ਜਿਹਾ ਇਕੱਠਾ ਕਰਿਓ, ਬਹਿ ਕੇ ਤੇ ਵੇਖੀਏ, ਬਹਿਣ ਦੀ ਵੀ ਫੀਲਿੰਗ ਲਈਏ।
ਕਿਉਂ ਬਾਊ, ਜੇ ਕਲਰ ਕਹੀਏ ਤੇ ਇਹਦੇ ਨਾਲ ਦਾ ਨਵਾਂ ਬਣਾ ਦੇਣਗੇ? ਇਹ ਬਣਿਆ ਨਹੀਂ, ਜਿਵੇਂ ਹੈਗਾ ਇਵੇਂ ਹੀ ਆ, ਨਵਾਂ ਨੀ ਤੁਹਾਨੂੰ ਬਣਾ ਕੇ ਦੇਣਾ।
ਅੱਛਾ।
ਇਹ ਰੈਡੀਮੇਡ ਹੀ ਆਉਂਦਾ ਵਾ।
ਤੇ ਨਹੀਂ ਤੇ ਉਹ ਕਲਰ ਬਣਾ ਦੇਣਗੇ।
ਅੱਛਾ, ਉਹ ਆਪੇ ਚੁੱਕਿਆ ਜਾਂਦਾ ਤਾਂ। ਅੱਛਾ।
ਰੁਕ ਜੋ, ਆ ਲੈਂਦਾ, ਮੈਂ ਭਾਈ ਨੂੰ ਬੁਲਾ ਕੇ।
ਟੇਢਾ ਹੋ ਗਿਆ।
ਹਾਂ। ਹੂੰ, ਸਹੀ। ਬੈਠੋ।
ਲੈ ਖਿੱਚ ਤੇਰੀ ਫੋਟੋ ਮੈਡਮ ਦੀ।
ਹੂੰ।
ਠੀਕ ਆ ਹਨਾ,
ਹੂੰ।
ਪਰ ਪੀਚ ਜ਼ਿਆਦਾ ਨਹੀਂ ਸੋਹਣਾ?
ਆਹ।
ਠੀਕ ਕਿਹੜਾ?
ਦੇਖਿਆ ਨੂੰ।
ਉਹ ਪੀਚ ਜ਼ਿਆਦਾ ਨਹੀਂ ਸੋਹਣਾ?
ਪਿਛਲਾ।
ਹਾਂ।
ਬੈੱਡ ਸਾਡਾ ਜਿਹੜਾ ਵਾ ਨਾ, ਉਹ ਹੈਗਾ ਜੇ ਕਿਹੜਾ ਕਲਰ ਆ?
ਗ੍ਰੀਨ ਜਿਹਾ ਹੀ ਆ।
ਮੋਰ ਪੰਖ।
ਮੋਰ ਪੰਖੀਆ ਜਿਹਾ ਕਲਰ ਆ ਬੈੱਡ ਦੀ ਢੋ ਦਾ, ਤੇ ਫਿਰ ਉਹ ਇਹਦੇ ਨਾਲ ਮੈਚ ਨਹੀਂ ਹਨਾ ਕਰਨਾ।
ਮੋਰ ਪੰਖ। ਫਿਰ ਉਹ ਢੋ ਲਵਾਉਣੀ ਪੈਣੀ ਤੁਹਾਨੂੰ।
ਪੀਚ
ਇਹ ਸੋਹਣਾ ਲੱਗਣਾ ਲੱਗੇ ਗ੍ਰੇ।
ਹਾਂ।
ਹਨਾ, ਆਹ ਗ੍ਰੇ ਫਿਰ ਵੀ।
ਗ੍ਰੇ ਸੋਹਣਾ ਲੱਗਣਾ ਤੁਹਾਨੂੰ।
ਹੂੰ।
ਤੇ ਇਹਦਾ ਥੋੜਾ ਵੇਖੋ ਜਿੱਦਾਂ ਨਾ ਪੀਸ ਥੋੜਾ ਹੁੰਦਾ ਨਹੀਂ।
ਆਹੋ। ਥੋੜਾ ਹੋਇਆ।
ਉਹ ਜਦੋਂ ਅੰਦਰ ਬਾਹਰ ਕਰੀਦਾ, ਕੁਛ ਨਾ ਕੁਛ ਤਾਂ ਨਾਲ ਲੈ ਕੇ ਜਾਂਦਾ।
ਹੂੰ।
ਕੋਈ ਨਾ ਕੋਈ ਵੇਖਣ ਆਇਆ ਹੀ ਹੁੰਦਾ ਮੇਰੇ ਵਰਗਾ।
ਹੂੰ।
ਉਹੀ ਨਾ, ਅੰਦਰ ਬਾਹਰ ਕਦੀ ਖਿੱਚ ਕਦੀ ਅੰਦਰ ਨੂੰ।
ਦਾ ਕੰਟਰਾਸਟ ਨਹੀਂ ਸੋਹਣਾ ਲੱਗੂਗਾ ਉਹਦੇ ਨਾਲ, ਮੋਰ ਪੰਖੀਆਂ
ਪੀਚ ਦਾ ਵੀ ਵਧੀਆ ਲੱਗ।
ਕੰਟਰਾਸਟ ਜਿਹਾ ਹੋ ਜਾਣਾ।
ਹੂੰ।
ਜੋ ਤੇ ਆਪਣੀ ਮਰਜ਼ੀ, ਵਧੀਆ ਲਾਉਂਦੇ ਸਾਰੇ।
ਉਹਨੂੰ ਕਹਿ ਦੇਣੇ ਤੂੰ ਰੰਗ ਸਿਲੈਕਟ ਕਰ, ਉਹਨੂੰ ਕਹਿ ਦਾਂਗੇ ਇਹਦੇ ਨਾਲ ਦਾ ਬਣਵਾ ਕੇ ਤੇ ਫਿਰ ਮੰਗਾ ਲਾ ਦੋ ਚਾਰ ਦਿਨਾਂ।
ਬਣਦੇ ਨਹੀਂ ਮਾਸਟਰ ਜੀ।
ਉਹ ਬਣਦੇ ਹੋਏ ਵੀ ਬਣੇ ਹੀ ਆ ਕਿਤੇ, ਐਦਾਂ ਹੁੰਦਾ ਵੀ ਕਦੇ ਨਹੀਂ ਬਣੇ।
ਆਹੋ, ਇਹ ਕਿਹੜਾ ਉੱਥੋਂ ਆਏ ਆ ਵੀ
ਦਰਖਤਾਂ ਨੂੰ ਥੋੜੀ ਲੱਗੇ ਆ ਇਹ।
ਆਹੋ, ਚਲੋ ਇਹਨਾਂ ਦਾ ਪ੍ਰਾਈਸ ਪੁੱਛ ਲੈਂਦੇ ਜਿਹੜਾ ਹੋਊ।
ਠੀਕ ਨੇ,
ਬਣ ਕੇ ਹੀ ਆਏ ਆ।
ਕਿਸੇ ਨੇ ਬਣਾਇਆ ਹੀ ਆ।
ਚਲੋ ਜੀ।
ਆਹ ਚੀਜ਼ ਬੜੀ ਪਸੰਦ ਹੈਨਾ।
ਆਹੋ, ਵਧੀਆ ਲੱਗਾ।
ਇਹ ਦੋ ਹੀ ਡਾਈ ਦੀਆਂ ਬਸ।
ਭੁੱਲਰ ਸਾਹਿਬ, ਇਹਦਾ ਰੇਟ ਕੀ ਹੈ?
ਲਓ ਜੀ, ਆਪਾਂ ਆ ਗਏ ਆ ਜੀ ਵਾਪਸ, ਵਾਪਸ, ਵਾਪਸ ਘਰ ਨੂੰ ਚੱਲੇ ਆ।
ਘਰ ਹੁਣ ਘਰੇ ਜਾਣਾ, ਕੰਮ ਕਰਨੇ ਵੀ ਫਿਰ।
ਤੇ ਆਪਣਾ ਕੰਮ ਹੋ ਗਿਆ ਜੀ ਡਨ। ਕੰਮ ਹੀ ਇੱਕ ਤੇ ਆਪਣਾ ਕੰਪਲੀਟ ਹੋ ਗਿਆ, ਟੈਨਸ਼ਨ ਖਤਮ। ਤੇ ਦੂਜਾ ਆਪਾਂ ਗਏ ਸੀ ਅੱਜ ਫਰਨੀਚਰ ਵੇਖਣ, ਬਟ ਗੱਲ ਜੀ ਚਲੋ ਪਸੰਦ ਵੀ ਆਇਆ ਏ, ਤੇ ਇੱਕ ਇਹ ਚੀਜ਼ ਕਿ ਆਪਾਂ ਆਪਣੇ ਮਤਲਬ ਬੈੱਡਰੂਮ ਦਾ ਮੈਚਿੰਗ ਜਿਹਾ ਸਾਰਾ ਕੁਝ ਚਾਹੁੰਦੇ ਹਾਂ, ਤੇ ਉਹ ਮੈਚਿੰਗ ਨਹੀਂ ਹੋਈ ਗੱਲ।
ਗੱਲ ਨਹੀਂ ਬਣੀ।
ਤੇ ਅਸੀਂ ਉਹਨਾਂ ਨੂੰ ਕਿਹਾ ਵਾ ਕਿ ਜੇ ਉਹ ਬਣਾ ਦੇਣ, ਜੇ ਬਣਾਉਂਦੇ ਆ ਤਾਂ ਠੀਕ ਹੈ, ਅਦਰਵਾਈਜ਼ ਆਪਾਂ ਕਿਤੋਂ ਹੋਰ ਟਰਾਈ ਕਰ ਲਾਂਗੇ, ਹਨਾ।
ਕਿੰਨੀ ਤਰੀਕ ਦਾ ਪ੍ਰਭ ਆਂਦਾ ਸੀ?
ਤੇ ਬਾਕੀ ਚਲੋ ਚੱਲਦੇ ਹਾਂ।
ਹੈਂ?
ਲਓ ਜੀ, ਆਪਾਂ ਆ ਗਏ ਸੀ ਘਰੇ, ਤੇ ਘਰੇ ਆ ਕੇ ਆ ਵੇਖੋ ਆਲੂ ਚੀਰੇ ਬਰੀਕ ਬਰੀਕ ਕੱਟੇ ਤੇ ਵੇਸਣ, ਤੇ ਇੱਧਰ ਆਪਣੇ ਉਹ ਸਨੈਕਸ ਵਗੈਰਾ ਪਏ ਥੋੜੇ ਜਿਹੇ, ਤੇ ਰਬਾਬ ਵੀ ਘਰੋਂ ਆ ਗਈ ਆ। ਤੇ ਹੁਣ ਅਸੀਂ ਇਹ ਬਣਾ ਰਹੇ, ਇੱਧਰ ਸਾਡੀ ਚਾਹ ਬਣ ਰਹੀ ਆ, ਅਜੇ ਪਹੁੰਚੇ ਹੀ ਆ ਜਸਟ। ਤੇ ਮੱਲੀ ਸਾਹਿਬ ਨੂੰ ਲੱਗੀ ਬਹੁਤ ਜ਼ਿਆਦਾ ਭੁੱਖ, ਤੇ ਕਹਿੰਦੇ ਮੈਨੂੰ ਕੁਝ ਬਣਾ ਕੇ ਦਿੱਤਾ ਜਾਏ, ਤੇ ਹੁਣ ਉਹੀ ਅਸੀਂ ਕਰ ਰਹੇ ਆ। ਆਲੂ ਵਾਲੇ ਥੋੜੀ ਜਲਦੀ ਜਲਦੀ ਚ ਬਣਾ ਰਹੇ ਆ, ਭੁੱਖ ਨੂੰ ਬੁਝਾਇਆ ਜਾਵੇ। ਪਰੇ ਹੋ ਰਬਾਬ, ਆਇਲ ਗਰਮ ਆ ਪੁੱਤ। ਤੇ ਟੇਸਟੀ ਜੇ ਬਣ ਰਹੇ ਨੇ, ਤੇ ਖਾਂਦੇ ਆ ਫਿਰ ਚਾਹ ਚੂਹ ਪੀ ਕੇ, ਇੰਜੋਏ ਕਰਕੇ। ਤੇ ਫਿਰ ਆਪਾਂ ਅੱਜ ਨਮਕੀਨ ਵਾਲੇ ਚੌਲ ਬਣਾਉਣੇ ਆ। ਨਮਕੀਨ ਵਾਲੇ ਚੌਲ ਕਹਿੰਦੇ ਖਾਣੇ ਰਾਤ ਨੂੰ। ਮੈਂ ਚਲੋ ਨਮਕੀਨ ਵਾਲੇ ਚੌਲ ਬਣਾ ਲਾਂਗੇ। ਅਭੀ ਰਾਜ ਥੋੜਾ ਐ ਥੋੜੇ ਨੂੰ ਹੁੰਦਾ, ਉਹਨੂੰ ਜਿੱਦ ਜੀ ਕਰਦਾ। ਹੁਣ ਪਤਾ ਨਹੀਂ ਟੇਸਟੀ ਬਣਦੇ ਕਿ ਨਹੀਂ ਬਣਦੇ, ਕੀ ਬਣਦਾ ਵਾ। ਛੇਤੀ ਛੇਤੀ ਜੇ ਬਣਾਉਂਦੇ ਆ, ਭੁੱਖ ਲੱਗੀ ਆ। ਚਲੋ ਜੀ, ਬਣਾ ਕੇ ਨਾ, ਬਣਾ ਕੇ ਫਿਰ ਮੈਂ ਤੁਹਾਨੂੰ ਮਿਲਦੀ ਹਾਂ। ਰਬਾਬ ਲਈ ਲਿਆਂਦੀ ਸੀ ਇੱਕ ਨਿੱਕੀ ਜੀ ਸੋਹਣੀ ਜੀ ਚੀਜ਼। ਕਿੱਦਾਂ ਦੀ ਲੱਗੀ ਰਬਾਬ? ਉੱਪਰ ਨੂੰ ਕਰਕੇ ਦਿਖਾਓ, ਕਰਕੇ ਦਿਖਾਓ ਉਹਦੇ ਕੰਨ। ਉਹ ਚਲੋ ਪਿੱਛੇ ਹੋਵੋ, ਪਿੱਛੇ ਹੋ, ਪਿੱਛੇ ਹੋ ਕੇ ਕਰਕੇ ਦਿਖਾਓ, ਪਿੱਛੇ ਹੋ ਕੇ। ਰੁਕੋ ਇੱਥੇ। ਤਾਂਹ ਨੂੰ ਕਰਿਓ, ਤਾਂਹ ਨੂੰ ਕਰਕੇ ਰੱਖਿਓ, ਤਾਂਹ ਨੂੰ ਕਰਕੇ ਰੱਖਿਓ ਕੰਨ। ਨੱਪ ਕੇ ਰੱਖੋ ਨਾ, ਦੂਜਾ ਵੀ, ਦੋਵੇਂ ਨੱਪ ਕੇ ਰੱਖੋ। ਕਰਕੇ ਤੇ ਐ ਰੱਖੋ, ਫੇਰ ਹੀ ਦਿਖਣਗੇ। ਏਦਾਂ ਨੱਪ ਕੇ ਘੁੱਟ ਕੇ ਐ, ਤੇ ਦੂਜੇ ਨੂੰ ਵੀ ਐ। ਇਹ ਖੜੇ ਕਰ ਦੋ ਕੰਨ, ਕੰਨ ਖੜੇ ਕਰੋ, ਕਰ ਦੋ ਤਾਂਹ ਨੂੰ ਖੜੇ। ਉਹ ਪੁੱਤ, ਇਹਨੂੰ ਘੁੱਟ ਕੇ ਨੱਪੋ ਕੰਨਾਂ ਨੂੰ, ਇਹਨੂੰ ਛੱਡ ਏਦਾਂ, ਤੂੰ ਦੇ ਦੋ। ਆਵੇ ਹੋ ਗਿਆ ਨਾ, ਦੋਵਾਂ ਨੂੰ ਕਰ ਏਦਾਂ, ਚੱਲ ਨੱਪ। ਇਹ ਕਰ ਦੋ, ਕਰ ਦੋ। ਕੱਲੇ ਕੱਲੇ ਨੂੰ, ਕੱਲੇ ਕੱਲੇ ਨੂੰ ਦਿਖਾਓ ਨਾ ਕਰਕੇ। ਹਾਂ, ਹੁਣ ਕਰੋ ਥਾਂ ਕਰਕੇ, ਥੱਲੇ ਕਰੋ ਇਹਨਾਂ ਨੂੰ। ਚੱਲ ਹੁਣ ਨੱਪੋ। ਇਹ ਕੀ ਚੀਜ਼ ਸੀ? ਕਰ ਦੋ। ਦੱਸਿਓ ਮੇਰੇ ਕਿੱਦਾਂ ਦੇ ਲੱਗੇ ਕੰਨ।
ਆਹ ਨਜ਼ਾਰੇ ਵਾਲੀ ਗੱਲਬਾਤ ਹੈ ਨਾ ਰਬਾਬ, ਪੂਰੀ ਗੱਲਬਾਤ ਹੈ ਇਹਦੇ ਚ, ਹੈ ਕਿ ਨਹੀਂ? ਇੱਧਰ ਲੱਗਾ ਜੀ ਆਪਣਾ ਤੜਕਾ ਲੱਗਣ। ਤੇ ਦੱਸਿਓ ਤੁਹਾਨੂੰ ਆਹ ਕੰਨ ਜੇ ਕਿੱਦਾਂ ਦੇ ਲੱਗੇ? ਮੈਨੂੰ ਤੇ ਬਹੁਤ ਸੋਹਣੇ ਲੱਗੇ, ਮੈਂ ਲਿਆਈ ਰਬਾਬ ਵਾਸਤੇ। ਲਓ ਜੀ, ਸਹਿਜ ਦਾ ਬਰਥਡੇ ਮਨਾਉਣ ਆਏ ਆ ਅੱਜ ਆਪਾਂ।
ਹਾਂ, ਪਹਿਲਾਂ ਤੇ ਪਾਪਾ ਨੂੰ ਤੇ ਲਿਆਓ।
ਪਾਪਾ ਤੇ ਆਵੇ ਪਹਿਲਾਂ ਸਹਿਜ ਦਾ। ਹੈ? ਪਾਪਾ ਨੇ ਨਹੀਂ ਆਉਣਾ, ਪਾਪਾ ਨੂੰ ਡਰ ਆਉਂਦਾ ਏ। ਚਲੋ ਆ ਚੱਟ ਲਈ ਗਏ। ਠੀਕ ਹੈ। ਹਾਂਜੀ ਗਾਇਸ, ਆਪਾਂ ਆ ਗਏ ਸੀ ਘਰੇ ਤੇ ਅੱਜ ਹੀ ਬਰਥਡੇ, ਮਤਲਬ ਬਰਥਡੇ ਲਾ ਲਓ ਕਿ ਭੈਣ ਹੀ ਆਪਣੀ ਤੇ ਉਹਦੇ ਮੁੰਡੇ ਦਾ ਬਰਥਡੇ ਸੀ ਤੇ ਉਹਨਾਂ ਇਨਵਾਈਟ ਕਰ ਲਿਆ। ਬਾਅਦ ਵਿੱਚ ਵਲੌਗ ਕੰਟੀਨਿਊ ਨਹੀਂ ਹੋਇਆ। ਗਏ ਬਸ ਅਸੀਂ ਮੇਰੇ ਖਿਆਲ ਅੱਧਾ ਪੌਣਾ ਘੰਟਾ ਹੀ ਹੈ ਨਾ, ਅੱਧਾ ਪੌਣਾ ਘੰਟਾ ਹੀ ਗਏ ਤੇ ਚਲੋ ਵਿਚਾਰੇ ਨੇ ਨਾ ਬੁਲਾਇਆ ਤੇ ਜਾਣਾ ਵੀ ਚਾਹੀਦਾ ਸੀ। ਕੇਕ ਕੂਕ ਕਟਿੰਗ ਕੀਤੀ ਤੇ ਥੋੜਾ ਬਹੁਤ, ਮੈਂ ਤੇ ਕੁਛ ਖਾਧਾ ਨਹੀਂ, ਮੱਲੀ ਸਾਹਿਬ ਨੇ ਚਲੋ ਖਾਧਾ। ਤੇ ਫਿਰ ਆਪਾਂ ਉੱਥੋਂ ਆਏ ਤੇ ਹੁਣ ਅਸੀਂ ਫ੍ਰੀ ਹੋ ਕੇ ਬੈਠੇ ਆ। ਅੱਜ ਰੋਟੀ ਰਾਟੀ ਵੀ ਨਹੀਂ ਖਾਧੀ ਨਾ। ਤੇ ਹੁਣ ਆਪਾਂ ਕਰ ਰਹੇ ਇੱਥੇ ਵਲੌਗ the and. Channel ਨੂੰ ਸਬਸਕ੍ਰਾਈਬ, ਵੀਡੀਓ ਲਾਈਕ ਤੇ ਸੋਹਣਾ ਜਿਹਾ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।
ਰੋਟੀ ਖਾਧੀ ਭਰਾਵਾ।
ਬਾਏ ਬਾਏ ਕਰੋ ਬਾਬ।
Bye bye.
ਪਤਾ।